ਜਲਾਲਾਬਾਦ ਦੇ ਪਿੰਡ ਚੱਕ ਟਾਹਲੀ ਵਾਲਾ ਵਿੱਚ ਡਿੱਗੀ ਅਸਮਾਨੀ ਬਿਜਲੀ ਨੇ ਬੁਝਾਏ ਇੱਕੋ ਘਰ ਦੇ ਦੋ ਚਿਰਾਗ, ਪਰਿਵਾਰ ਤੇ ਡਿੱਗਿਆ ਦੁੱਖਾਂ ਦਾ ਪਹਾੜ। ਖੇਤ ਵਿੱਚ ਕੰਮ ਕਰ ਰਹੇ ਚਾਚਾ ਭਤੀਜੇ ਨਾਲ ਵਾਪਰਿਆ ਕੁਦਰਤੀ ਹਾਦਸਾ, ਫੌਜੀ ਚਾਚਾ ਆਇਆ ਸੀ 15 ਦਿਨ ਦੀ ਛੁੱਟੀ ਤੇ। ਪੰਜਾਬ ਦੇ ਜ਼ਿਲ੍ਹਾ ਫਾਜ਼ਿਲਕਾ ਦੀ ਤਹਿਸੀਲ ਜਲਾਲਾਬਾਦ ਦੇ ਪਿੰਡ ਚੱਕ ਟਾਹਲੀ ਵਾਲਾ ਵਿੱਚ ਉਸ ਸਮੇਂ ਕੁਦਰਤੀ ਕਹਿਰ ਵਰਤ ਗਿਆ ਜਦੋਂ ਅਸਮਾਨੀ ਬਿਜਲੀ ਡਿੱਗਣ ਨਾਲ ਇੱਕੋ ਹੀ ਪਰਿਵਾਰ ਦੇ ਦੋ ਚਿਰਾਗ ਬੁਝ ਗਏ। ਖੇਤ ਵਿੱਚ ਕੰਮ ਕਰ ਰਹੇ ਫੌਜੀ ਚਾਚਾ ਅਤੇ ਭਤੀਜੇ ਦੀ ਮੌਤ ਹੋ ਗਈ, ਜਿਸ ਨਾਲ ਪਰਿਵਾਰ ਤੇ ਦੁੱਖਾਂ ਦਾ ਪਹਾੜ ਡਿੱਗ ਪਿਆ। ਪਰਿਵਾਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਹੋ ਰਿਹਾ ਸੀ, ਕਿਉਂਕਿ ਇੱਕੋ ਸਮੇਂ ਘਰ ਦੇ ਦੋ ਜੀ ਸਦਾ ਲਈ ਵਿਛੜ ਗਏ ਸਨ। ਪੂਰੇ ਪਿੰਡ ਵਿੱਚ ਸ਼ੋਕ ਦੀ ਲਹਿਰ ਦੌੜ ਗਈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਕਸ਼ਮੀਰ ਸਿੰਘ ਫੌਜ ਵਿੱਚ ਤੈਨਾਤ ਹੈ ਅਤੇ ਛੁੱਟੀ ਤੇ ਆਇਆ ਹੋਇਆ ਸੀ। ਅੱਜ ਉਹ ਆਪਣੇ ਭਤੀਜੇ ਨਾਲ ਖੇਤ ਵਿੱਚ ਕੰਮ ਕਰ ਰਿਹਾ ਸੀ ਤਾਂ ਕੁਦਰਤੀ ਹਾਦਸਾ ਵਾਪਰ ਗਿਆ। ਆਸਮਾਨ ਤੋਂ ਡਿੱਗੀ ਬਿਜਲੀ ਨੇ ਦੋਨਾਂ ਨੂੰ ਸਦਾ ਦੀ ਨੀਂਦ ਸੁਆ ਦਿੱਤਾ। ਪਿੰਡ ਚੱਕ ਟਾਹਲੀ ਵਾਲਾ ਦੇ ਲੋਕਾਂ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਦੇ ਰਹਿਣ ਵਾਲਾ ਕਸ਼ਮੀਰ ਸਿੰਘ 15 ਦਿਨ ਦੀ ਛੁੱਟੀ ਤੇ ਆਇਆ ਹੋਇਆ ਸੀ, ਜੋ ਅੱਜ ਆਪਣੇ 22 ਸਾਲਾ ਭਤੀਜੇ ਸੁਰਜੀਤ ਸਿੰਘ ਉਰਫ ਸੋਨਾ ਨਾਲ ਮਿਲ ਕੇ ਖੇਤ ਵਿੱਚ ਕੰਮ ਕਰ ਰਿਹਾ ਸੀ। ਤਾਂ ਅਚਾਨਕ ਬਾਰਿਸ਼ ਹੋਣ ਲੱਗ ਪਈ, ਅਸਮਾਨ ਵਿੱਚ ਬਿਜਲੀ ਚਮਕਣ ਲੱਗੀ ਅਤੇ ਦੇਖਦੇ ਹੀ ਦੇਖਦੇ ਅਸਮਾਨ ਤੋਂ ਡਿੱਗੀ ਬਿਜਲੀ ਦੀ ਚਪੇਟ ਵਿੱਚ ਚਾਚਾ ਭਤੀਜਾ ਆ ਗਏ। ਉੱਥੇ ਦੋਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਫੌਜ ਵਿੱਚ ਭਰਤੀ ਕਸ਼ਮੀਰ ਸਿੰਘ ਵਿਆਹਿਆ ਹੋਇਆ ਹੈ ਅਤੇ ਉਸ ਦੀ 7 ਸਾਲ ਦੀ ਬੱਚੀ ਵੀ ਹੈ ਜੋ ਉਸਨੇ ਗੋਦ ਲਈ ਹੋਈ ਹੈ। ਹਾਦਸੇ ਦੀ ਸੂਚਨਾ ਮਿਲਦੇ ਹੀ ਜਲਾਲਾਬਾਦ ਦੇ ਡੀਐਸਪੀ ਆਰ ਸ਼ਰਮਾ ਮੌਕੇ ਤੇ ਪਹੁੰਚੇ ਅਤੇ ਉਹਨਾਂ ਨੇ ਘਟਨਾ ਵਾਲੀ ਜਗ੍ਹਾ ਤੇ ਪਹੁੰਚ ਕੇ ਜਾਂਚ ਵੀ ਕੀਤੀ ਤਾਂ ਕਿ ਪਤਾ ਲਗਾਇਆ ਜਾ ਸਕੇ ਕਿ ਇਹ ਹਾਦਸਾ ਕਿਵੇਂ ਵਾਪਰਿਆ।